ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਦੋਸਤੋ? ਕੁਦਰਤ ਦਾ ਨਜ਼ਾਰੇ ਜਿਹੜੇ ਆ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਆਪਣੇ ਚੈਨਲ ਤੇ, ਕਿਵੇਂ ਬੱਦਲ ਪਾਣੀ ਦੇ ਨਾਲ ਭਰ ਕੇ ਆਏ ਹੋਏ ਨੇ ਤੇ ਜਾ ਰਹੇ ਨੇ ਬੱਦਲ, ਤੇ ਬੂੰਦਾ ਬਾਂਦੀ ਹੈ ਜਿਹੜੀ ਹੋ ਰਹੀ ਆ। ਸੋ ਦੋਸਤੋ, ਵੀਡੀਓ ਨੂੰ ਲਾਈਕ ਕਰ ਦਿਓ। ਬਹੁਤ ਵਧੀਆ ਕੁਦਰਤ ਦਾ ਸੀਨ ਆ ਜਿਹੜਾ ਤੁਹਾਡੇ ਨਾਲ ਅਸੀਂ ਆਪਣੇ ਚੈਨਲ ਤੇ ਸਾਂਝਾ ਕਰ ਰਹੇ ਹਾਂ। ਸੋ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਦੋਸਤੋ। ਦੇਖੋ ਕਿੱਦਾਂ ਬੱਦਲ ਜਾ ਰਹੇ ਨੇ ਦੋਸਤੋ, ਪਾਣੀ ਨਾਲ ਭਰ ਕੇ ਬੱਦਲ ਆਏ ਹੋਏ ਨੇ ਤੇ ਬੂੰਦਾ ਬਾਂਦੀ ਜਿਹੜੀ ਸ਼ੁਰੂ ਹੋ ਚੁੱਕੀ ਹੈ ਬਾਰਿਸ਼। ਤੇ ਕੁਦਰਤ ਦਾ ਜਿਹੜਾ ਨਜ਼ਾਰਾ ਵਾ, ਉਹ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਜ਼ਰੀਏ ਦਿਖਾ ਰਹੇ ਹਾਂ। ਸੋ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਦੋਸਤੋ। ਅਸੀਂ ਸਮੇਂ-ਸਮੇਂ ਤੇ ਇਸ ਚੈਨਲ ਤੇ ਨਵੇਂ-ਨਵੇਂ ਰੰਗ ਆ ਜਿਹੜੇ ਉਹ ਪੇਸ਼ ਕਰਦੇ ਰਹਿੰਦੇ ਹਾਂ। ਇਸੇ ਲਈ ਸਾਡੇ ਚੈਨਲ ਦਾ ਨਾਂ ਜਿਹੜਾ ਉਹ All Rang Channel Punjabi ਏ। ਕੁਦਰਤ ਦੇ ਨਜ਼ਾਰੇ ਦੋਸਤੋ ਤੁਹਾਡੇ ਨਾਲ, ਕਿਵੇਂ ਪੰਛੀ ਵੀ ਝੂਮ ਰਹੇ ਨੇ, ਆਹ ਵੇਖੋ ਫਿਰ ਰਹੇ ਨੇ ਅਸਮਾਨ ਦੇ ਵਿੱਚ। ਸੋ ਦੋਸਤੋ, ਜੁੜ ਜਾਓ ਚੈਨਲ ਦੇ ਨਾਲ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਆਪਣਾ ਕਮੈਂਟ ਜ਼ਰੂਰ ਸਾਡੇ ਨਾਲ ਸਾਂਝਾ ਕਰਿਓ।
ਕੁਦਰਤ ਦੇ ਨਜ਼ਾਰੇ ਅਸੀਂ ਆਪਣੇ ਚੈਨਲ ਦੇ ਜ਼ਰੀਏ ਤੁਹਾਡੇ ਨਾਲ ਦੋਸਤੋ ਸਾਂਝੇ ਕਰ ਰਹੇ ਹਾਂ। ਲਾਈਕ ਜ਼ਰੂਰ ਕਰਿਓ ਵੀਡੀਓ ਨੂੰ। All Rang Channel Punjabi ਸਾਡੇ ਚੈਨਲ ਦਾ ਨਾਂ ਹੈ। ਦੋਸਤੋ, ਦੱਸਿਓ ਕਮੈਂਟ ਕਰਕੇ ਕਿੱਥੇ ਕਿੱਥੇ ਮੀਂਹ ਪੈ ਰਿਹਾ ਹੈ, ਬਾਰਿਸ਼ ਹੋ ਰਹੀ ਆ। ਬਹੁਤ ਤੇਜ਼ ਬਾਰਿਸ਼ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ ਪੰਜਾਬ, ਸਾਡਾ ਜ਼ਿਲ੍ਹਾ ਮੋਗੇ ਦੇ ਵਿੱਚ ਜੀ। ਤੁਸੀਂ ਦੱਸਿਓ ਵੀ ਤੁਹਾਡੇ ਮੌਸਮ ਦਾ ਕੀ ਹੈ ਹਾਲ ਚਾਲ। ਸਾਡੇ All Rang Channel ਜ਼ਰੀਏ ਅਸੀਂ ਲਾਈਵ ਤੁਹਾਨੂੰ ਜਿਹੜੀਆਂ ਤਸਵੀਰਾਂ ਕੁਦਰਤ ਦੇ ਰੰਗਾਂ ਦੀਆਂ ਦਿਖਾ ਰਹੇ ਹਾਂ। ਉੱਪਰ ਕਾਲੇ ਬੱਦਲ ਅਸਮਾਨ ਦੇ ਵਿੱਚ ਪਹਿਲਾਂ ਪਾਣੀ ਭਰ ਕੇ ਲਿਆਏ, ਉਸ ਤੋਂ ਬਾਅਦ ਤੇਜ਼ ਬਾਰਿਸ਼ ਆ ਜਿਹੜੀ ਪਹਿਲਾਂ ਬੂੰਦਾਬਾਂਦੀ ਸ਼ੁਰੂ ਹੋਈ, ਉਸ ਤੋਂ ਬਾਅਦ ਪੂਰਾ ਤੇਜ਼ ਬਾਰਿਸ਼ ਆ ਜਿਹੜੀ ਉਹ ਸ਼ੁਰੂ ਹੋ ਗਈ। ਤੇ ਚੈਨਲ ਦੀ ਵੀਡੀਓ ਨੂੰ ਲਾਈਕ ਕਰ ਦਿਓ ਦੋਸਤੋ, ਸ਼ੇਅਰ ਕਰ ਦਿਓ, ਦੱਬ ਕੇ ਸ਼ੇਅਰ ਕਰ ਦਿਓ। ਚੈਨਲ ਤੇ ਤੁਹਾਨੂੰ ਲਾਈਵ ਤਸਵੀਰਾਂ ਦੋਸਤੋ ਦਿਖਾ ਰਹੇ ਹਾਂ। ਚੈਨਲ ਤੇ ਲਾਈਵ ਤਸਵੀਰਾਂ ਸਾਡੇ ਚੈਨਲ ਤੇ ਤੁਸੀਂ ਦੇਖ ਰਹੇ ਹੋ ਦੋਸਤੋ। ਕੁਦਰਤ ਮੀਂਹ ਆ ਗਿਆ ਹੈ ਜੀ। ਪਰਨਾਲੇ ਆ ਜਿਹੜੇ ਚੱਲ ਪਏ ਨੇ ਜੀ। ਆਹ ਦੇਖੋ ਜੀ, ਪਰਨਾਲੇ, ਘਰਾਂ ਦੇ ਪਰਨਾਲੇ ਆ ਜਿਹੜੇ ਚੱਲ ਪਏ ਨੇ। ਮੀਂਹ ਪੂਰਾ ਤੇਜ਼ ਮੀਂਹ ਆ ਜਿਹੜਾ ਉਹ ਇਸ ਟਾਈਮ ਜਿਹੜੀ ਬਾਰਿਸ਼ ਆ ਅਸੀਂ ਤੁਹਾਨੂੰ ਲਾਈਵ ਕਵਰੇਜ ਦਿਖਾ ਰਹੇ ਹਾਂ। ਮੋਗਾ ਜ਼ਿਲ੍ਹਾ, ਜ਼ਿਲ੍ਹਾ ਮੋਗਾ ਦੇ ਵਿੱਚ, ਬਾਕੀ ਵੀ ਪੰਜਾਬ ਦੇ ਹਿੱਸਿਆਂ ਦੇ ਵਿੱਚ ਕਿਵੇਂ ਆ ਮੌਸਮ ਤੇ ਤੁਸੀਂ ਕਮੈਂਟ ਦੇ ਜ਼ਰੀਏ ਸਾਨੂੰ ਦੱਸਣਾ। ਦੋਸਤੋ, ਤੁਹਾਡੇ ਨਾਲ All Rang Channel ਤੇ ਅਸੀਂ ਲਾਈਵ ਦਿਖਾ ਰਹੇ ਹਾਂ। ਬਹੁਤ ਤੇਜ਼ ਫਰਾਟੇਦਾਰ ਮੀਂਹ ਇਸ ਵਕਤ ਆ ਗਿਆ ਹੈ ਜੀ। ਘਰਾਂ ਦੇ ਪਰਨਾਲੇ ਚੱਲ ਪਏ ਨੇ ਜੀ।
ਲਾਈਵ ਤਸਵੀਰਾਂ ਦੋਸਤੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਾਰਿਸ਼, ਮੀਂਹ ਆ ਜਿਹੜਾ, ਬਹੁਤ ਤੇਜ਼ ਮੀਂਹ ਆ ਜਿਹੜਾ ਇਸ ਵਕਤ ਆ ਗਿਆ ਹੈ ਜੀ। ਅਸੀਂ ਮੋਗੇ ਜ਼ਿਲ੍ਹੇ ਦਾ ਦਿਖਾ ਰਹੇ ਹਾਂ ਤੁਹਾਨੂੰ, ਤੇ ਤੁਸੀਂ ਆਪਣੇ ਕਮੈਂਟ ਨਾਲ ਕਰਕੇ ਸਾਡੇ ਨਾਲ ਸਾਂਝਾ ਕਰੋ ਜੀ, ਤੁਹਾਡੇ ਵੀ ਮੀਂਹ ਆ। ਦੇਖੋ ਕਿਵੇਂ ਕੋਠਿਆਂ ਦੇ ਪਰਨਾਲੇ ਆ ਜਿਹੜੇ ਚੱਲ ਪਏ ਨੇ, ਪੂਰੇ ਮੋਟਰ ਦੀ ਧਾਰ ਆ ਜੀ। ਅਸੀਂ ਆਪਣੇ ਚੈਨਲ ਦੇ ਜ਼ਰੀਏ ਤੁਹਾਨੂੰ ਦਿਖਾ ਰਹੇ ਹਾਂ, ਮੀਂਹ ਆ ਜਿਹੜਾ ਬਹੁਤ ਤੇਜ਼ ਇਸ ਵਕਤ ਮੀਂਹ ਆ ਗਿਆ ਹੈ। ਘਰਾਂ ਦੇ ਪਰਨਾਲੇ ਆ ਜਿਹੜੇ ਉਹ ਮੋਟਰ ਜਿੰਨੀ ਧਾਰ ਵੱਜ ਰਹੀ ਆ, ਪਰਨਾਲਾ ਚੱਲ ਰਿਹਾ, ਬਾਲਟੀ ਭਰ ਦਿੱਤੀ ਹੈ ਜੀ। ਮੀਂਹ ਆ ਜਿਹੜਾ ਬਹੁਤ ਤੇਜ਼ ਆ ਗਿਆ। ਵੀਡੀਓ ਨੂੰ ਦੋਸਤੋ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਮੌਸਮ ਦਾ ਕੀ ਹਾਲ ਹੈ। ਮੀਂਹ ਆ ਜਿਹੜਾ ਬਹੁਤ ਤੇਜ਼ ਮੀਂਹ ਆ, ਜਿਸ ਨੂੰ ਆਪਾਂ ਮੋਟੀਆਂ ਕਣੀਆਂ ਵਾਲੀ ਬਾਰਿਸ਼ ਕਹਿ ਸਕਦੇ ਹਾਂ। ਤੇ ਵਿੱਚ ਹਵਾ ਵੀ ਚੱਲ ਰਹੀ ਹੈ ਤੇ ਇਸ ਵਕਤ ਬਹੁਤ ਤੇਜ਼ ਮੀਂਹ ਆ ਜਿਹੜਾ ਉਹ ਪੈ ਰਿਹਾ ਦੋਸਤੋ। ਗਰਮੀ ਤੋਂ ਜਿਹੜੀ ਰਾਹਤ ਮਿਲੀ ਹੈ। ਹਾੜ ਦੀ ਤਪਸ ਨੇ ਤਪਾਏ ਪਏ ਸੀ, ਬੰਦੇ ਪਸ਼ੂ ਪੰਛੀ ਸਭ ਮੁਰਝਾਏ ਪਏ ਸੀ। ਹਾੜ ਦੀ ਤਪਸ ਨੇ ਤਪਾਏ ਪਏ ਸੀ, ਬੰਦੇ ਪਸ਼ੂ ਪੰਛੀ ਸਭ ਮੁਰਝਾਏ ਪਏ ਸੀ।
ਹਾੜ੍ਹ ਦੀ ਤਪਸ਼ ਨੇ ਤਪਾਏ ਪਏ ਸੀ, ਬੰਦੇ ਪਸ਼ੂ ਪੰਛੀ ਸਭ ਮੁਰਝਾਏ ਪਏ ਸੀ, ਫੁੱਲ ਬੂਟੇ ਵੀ ਕੁਮਲਾਏ ਪਏ ਸੀ। ਹਰ ਕੋਈ ਗਰਮੀ ਗਰਮੀ ਕਰਦਾ, ਸਾਵਣ ਆ ਗਿਆ ਜੀ, ਮੀਂਹ ਜ਼ੋਰ ਦਾ ਵਰ੍ਹਦਾ, ਸਾਵਣ ਆ ਗਿਆ ਜੀ।